ਦਮਦਮੀ ਟਕਸਾਲ ਪਹਿਲੋਂ ਲੈ ਕੇ ਹੀ ਨਸ਼ਿਆਂ ਦੇ ਬਰਖਲਾਫ ਹੈ ਕਿ ਜੇ ਸਾਡਾ ਪ੍ਰਸ਼ਾਸਨ ਤੇ ਸਾਡੀ ਪਬਲਿਕ ਸਹਿਯੋਗ ਦੇਵੇ, ਇਹ ਦਿਨ ਦੂਰ ਨਹੀਂ ਜਦੋਂ ਨਸ਼ੇ ਸਾਡੇ ਪੰਜਾਬ ਵਿੱਚ ਬੰਦ ਨਾ ਹੋਣਗੇ। ਪਰ ਜੇ ਕੋਈ ਸਹਿਯੋਗ ਵੀ ਦਿੰਦਾ ਨਗਰ ਦਾ, ਨਸ਼ਈ ਲੋਕ ਉਹਨਾਂ ਨੂੰ ਆਣ ਕੇ ਰਾਤ ਨੂੰ ਕੁੱਟ ਜਾਂਦੇ ਆ, ਮਾਰ ਜਾਂਦੇ ਆ, ਉਹ ਵਿਚਾਰੇ ਡਰ ਜਾਂਦੇ ਆ, ਦਬ ਜਾਂਦੇ ਆ। ਸਤਿਕਾਰਯੋਗ ਗਵਰਨਰ ਸਾਹਿਬ ਅਤੇ ਆਏ ਹੋਏ ਮਹਾਂਪੁਰਖ ਵਿਦਵਾਨ ਸਾਰਿਆਂ ਨੂੰ ਫਤਿਹ ਅਰਪਣ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਹੈ ਕਿ ਗਵਰਨਰ ਸਾਹਿਬ ਅਤੇ ਸਰਦਾਰ ਗੁਰਨਾਮ ਸਿੰਘ ਸੰਧੂ ਸਾਹਿਬ ਇਹ ਵਧਾਈ ਦੇ ਪਾਤਰ ਹੈ ਕਿ ਜਿਨ੍ਹਾਂ ਨੇ ਇਸ ਨਾਜ਼ੁਕ ਸਮੇਂ ਦੇ ਵਿੱਚ ਬਹੁਤ ਵੱਡਾ ਉਪਰਾਲਾ ਕਰਕੇ ਧਿਆਨ ਦੇ ਰਹੇ ਹੈ, ਕਿਉਂਕਿ ਦਮਦਮੀ ਟਕਸਾਲ ਪਹਿਲੋਂ ਲੈ ਕੇ ਹੀ ਨਸ਼ਿਆਂ ਦੇ ਬਰਖਲਾਫ ਹੈ। ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ, ਸਾਨੂੰ ਪਰਸੋਂ ਹੀ ਅਜੇ ਜੋ ਸੰਦੇਸ਼ਾ ਮਿਲਿਆ, ਗਵਰਨਰ ਸਾਹਿਬ ਇਹ ਜੋ ਆਪ ਜੀ ਨਸ਼ਿਆਂ ਪ੍ਰਤੀ ਕੰਮ ਕਰਨਾ ਸ਼ੁਰੂ ਕਰ ਰਹੇ ਹੋ, ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਪ ਜੀ ਦੇ ਨਾਲ ਚੱਲਣਗੇ। ਸਰਦਾਰ ਗੁਰਨਾਮ ਸਿੰਘ ਸੰਧੂ ਸਾਹਿਬ, ਤੁਸੀਂ ਇਹ ਉਪਰਾਲਾ ਕਰੋ ਤੇ ਦਮਦਮੀ ਟਕਸਾਲ ਸਾਰਾ ਸੰਤ ਸਮਾਜ, ਸਾਰੀ ਮਨੁੱਖਤਾ ਤੁਹਾਡੇ ਨਾਲ ਕਾਫਲੇ ਦੇ ਰੂਪ ਵਿੱਚ ਚੱਲੇਗੀ। ਬਹੁਤੀਆਂ ਵਿਚਾਰਾਂ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਸਾਰਿਆਂ ਨੇ ਇੱਕ ਇੱਕ ਦੋ ਦੋ ਮਿੰਟ ਬੋਲਣਾ, ਸਮਾਂ ਫਿਰ ਲੰਮਾ ਹੋ ਜਾਵੇਗਾ। ਪਰ ਜੋ ਪਹਿਲੀ ਗੱਲ ਹੈ ਨਸ਼ਿਆਂ ਦੀ ਠੱਲ ਪਾਉਣ ਦੀ, ਕਿ ਜੇ ਸਾਡਾ ਪ੍ਰਸ਼ਾਸਨ ਤੇ ਸਾਡੀ ਪਬਲਿਕ ਸਹਿਯੋਗ ਦੇਵੇ, ਇਹ ਦਿਨ ਦੂਰ ਨਹੀਂ ਜਦੋਂ ਨਸ਼ੇ ਸਾਡੇ ਪੰਜਾਬ ਵਿੱਚ ਬੰਦ ਨਾ ਹੋਣਗੇ। ਪਰ ਜੇ ਕੋਈ ਸਹਿਯੋਗ ਵੀ ਦਿੰਦਾ ਨਗਰ ਦਾ, ਨਸ਼ਈ ਲੋਕ ਉਹਨਾਂ ਨੂੰ ਆਣ ਕੇ ਰਾਤ ਨੂੰ ਕੁੱਟ ਜਾਂਦੇ ਆ, ਮਾਰ ਜਾਂਦੇ ਆ, ਉਹ ਵਿਚਾਰੇ ਡਰ ਜਾਂਦੇ ਆ, ਦਬ ਜਾਂਦੇ ਆ। ਇਹਨਾਂ ਪ੍ਰਤੀ ਵੀ ਸਾਨੂੰ ਕੋਈ ਸੋਚਣਾ ਪਵੇਗਾ। ਇਸ ਕਰਕੇ ਦਾਸ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹੈ, ਕਿਉਂਕਿ ਸਾਰੇ ਵਿਦਵਾਨ ਹੋ, ਸਿਆਣੇ ਹੋ ਔਰ ਮਨੁੱਖਤਾ ਦੇ ਹਮਦਰਦੀ ਬੈਠੇ ਹੋ, ਸਾਰੇ ਵਧਾਈ ਦੇ ਪਾਤਰ ਹੋ। ਸੋ ਦਮਦਮੀ ਟਕਸਾਲ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਗਵਰਨਰ ਸਾਹਿਬ ਸਰਦਾਰ ਗੁਰਨਾਮ ਸਿੰਘ ਸਿੱਧੂ ਸਾਹਿਬ, ਜਦੋਂ ਵੀ ਤੁਸੀਂ ਕਾਫਲਾ ਲੈ ਕੇ ਚੱਲੋਗੇ, ਜਿਸ ਤਰ੍ਹਾਂ ਵਾਲਾ ਸਹਿਯੋਗ ਭਾਲੋਗੇ, ਅਸੀਂ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।